ਸਤਿ ਸ਼੍ਰੀ ਅਕਾਲ, Can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਤੋਂ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਆਮ ਆਦਮੀ ਪਾਰਟੀ ਦੇ ਉੱਤਰੀ ਤੋਂ ਵਿਧਾਇਕ ਮਦਨ ਲਾਲ ਬੱਗਾ ਨਾਲ ਇੱਕ ਅਜੀਬੋ-ਗਰੀਬ ਘਟਨਾ ਵਾਪਰ ਗਈ। ਦੱਸ ਦਈਏ ਕਿ ਉਹਨਾਂ ਨੂੰ ਇੱਕ ਵਿਅਕਤੀ ਦੇ ਵੱਲੋਂ ਸ਼ੀਸ਼ਾ ਦਿਖਾਇਆ ਗਿਆ। ਸ਼ੀਸ਼ਾ ਵੀ ਇਸ ਤਰ੍ਹਾਂ ਦਿਖਾਇਆ ਗਿਆ ਹੈ ਕਿ ਉਹਨਾਂ ਨੂੰ ਸ਼ਰਮਸਾਰ ਹੋਣਾ ਪਿਆ। ਦੱਸ ਦਈਏ ਕਿ ਇੱਕ ਵਿਅਕਤੀ ਉਹਨਾਂ ਨੂੰ ਮਿਲਦਾ ਹੈ ਜਦੋਂ ਮਦਨ ਲਾਲ ਬੱਗਾ ਆਪਣੇ ਬੇਟੇ ਤੇ ਸਹਿਯੋਗੀਆਂ ਦੇ ਨਾਲ ਆਪਣੇ ਹਲਕੇ ਦੇ ਵਿੱਚ ਘੁੰਮ ਰਹੇ ਹੁੰਦੇ ਨੇ, ਤਾਂ ਇੱਕ ਪਾਣੀ ਦੀ ਬੋਤਲ ਉਹ ਆਪਣੀ ਟੂਟੀ ਤੋਂ ਭਰ ਕੇ ਲੈ ਕੇ ਆਉਂਦਾ ਹੈ ਤੇ ਉਹਨਾਂ ਨੂੰ ਆ ਕੇ ਕਹਿੰਦਾ ਕਿ ਲੈ ਲਓ, ਪੀ ਲਓ, ਇਹ ਸਰਬਤ ਮੈਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਇਆ। ਤਾਂ ਉਸ ਤੋਂ ਬਾਅਦ ਜਦੋਂ ਮਦਨ ਲਾਲ ਬੱਗਾ ਅ, ਰੋਹ ਦੇ ਵਿੱਚ ਆ ਜਾਂਦੇ ਨੇ, ਹਰਖ ਜਾਂਦੇ ਨੇ, ਤਾਂ ਉਸਦੇ ਬੇਟੇ ਨੇ ਜਿਹੜੇ ਮਦਨ ਲਾਲ ਬੱਗਾ ਦੇ, ਉਹ ਸਥਿਤੀ ਨੂੰ ਸੰਭਾਲਦੇ ਨੇ ਤੇ ਜਿਹੜਾ ਵਿਅਕਤੀ ਹੈ ਉਸ ਤੋਂ ਪੁੱਛਦੇ ਨੇ ਕਿ ਕੀ ਘਟਨਾ ਹੈ। ਉਸਨੇ ਦੱਸਿਆ ਕਿ ਮੇਰੇ ਜਿਹੜਾ ਘਰ ਵਿੱਚ ਪਾਣੀ ਆਉਂਦਾ ਹੈ ਗੰਦਾ, ਪੀਣ ਯੋਗ ਨਹੀਂ ਹੈ, ਦੇਖਣ ਵਿੱਚ ਪਾਣੀ ਸਾਫ਼ ਨਹੀਂ ਦਿਖਾਈ ਦਿੰਦਾ। ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਸੰਤ ਸੀਚੇਵਾਲ ਦੀ ਤੁਸੀਂ ਗੱਲ ਕਰਦੇ ਹੋ ਕਿ ਉਸਨੇ ਵਾਟਰ ਟਰੀਟਮੈਂਟ ਪਲਾਂਟ ਜਿਹੜੇ ਨੇ ਲਗਾ ਦਿੱਤੇ ਨੇ, ਪਾਣੀ ਜਿਹੜਾ ਸਾਫ਼ ਕੀਤਾ ਜਾਏਗਾ, ਕਿਉਂਕਿ ਜਿਹੜਾ ਉਹ ਹਲਕਾ ਹੈ ਉਹ ਮਦਨ ਲਾਲ ਬੱਗੇ ਦਾ ਹਲਕਾ, ਉਹ ਜਿੱਥੇ ਬੁੱਢਾ ਦਰਿਆ ਪੈਂਦਾ ਹੈ। ਤਾਂ ਉਸ ਤੋਂ ਬਾਅਦ ਉਹ ਪਾਣੀ ਭਰ ਕੇ ਜਦੋਂ ਮਦਨ ਲਾਲ ਬੱਗਾ ਕੋਲ ਲੈ ਕੇ ਆਉਂਦਾ ਤਾਂ ਜਿਹੜਾ ਮਾਮਲਾ ਉਹ ਭਖਦਾ ਹੋਇਆ ਦਿਖਾਈ ਦਿੰਦਾ ਤੇ ਜਿਹੜਾ ਮਦਨ ਲਾਲ ਬੱਗਾ ਦਾ ਸਿਕਿਉਰਿਟੀ ਆਫੀਸਰ ਹੈ ਉਸ ਨੂੰ ਧੱਕਾ ਦੇ ਦਿੰਦਾ, ਤਾਂ ਉਸ ਤੋਂ ਬਾਅਦ ਜਿਹੜਾ ਮਾਹੌਲ ਹੈ ਉੱਥੇ ਭਖਦਾ ਹੋਇਆ ਦਿਖਾਈ ਦਿੰਦਾ। ਪਰ ਜ- ਮਦਨ ਲਾਲ ਬੱਗਾ ਦੇ ਬੇਟੇ ਜਿਹੜੇ ਆਉਂਦੇ ਨੇ, ਉਹਨਾਂ ਨੇ ਆ ਕੇ ਮਾਹੌਲ ਨੂੰ ਸ਼ਾਂਤ ਕੀਤਾ ਤੇ ਉਸ ਨੂੰ ਕਿਹਾ ਹੈ ਕਿ ਇਸ ਦਾ ਅਸੀਂ ਨਿਰੀਖਣ ਕਰਾਂਗੇ ਤੇ ਜਲਦ ਹੀ ਇਸ ਦੀ ਜਿਹੜੀ ਹੈ ਅ, ਜਲਦੀ ਜਿਹੜੀ ਅਸੀਂ ਪੁਸ਼ਟੀ ਕਰਕੇ ਤੁਹਾਨੂੰ ਦੇ ਦਿਆਂਗੇ, ਕਿਉਂਕਿ ਪੰਜਾਬ ਦੇ ਵਿੱਚ ਤੇ ਲੁਧਿਆਣਾ ਦੇ ਵਿੱਚ ਖਾਸ ਕਰਕੇ ਪਾਣੀ ਦੀ ਸਮੱਸਿਆ ਬਹੁਤ ਵੱਧਦੀ ਜਾ ਰਹੀ ਹੈ। ਗੰਦਾ ਪਾਣੀ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਉੱਪਰ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਫਿਲਹਾਲ ਜਿਹੜੇ ਕੰਮ ਹੈ ਉਹ ਧਰਾਤਲ ਤੇ ਨਹੀਂ ਦਿਖਾਈ ਦੇ ਰਹੇ। ਤੁਸੀਂ ਕੀ ਕਹੋਗੇ, ਕਮੈਂਟ ਬਾਕਸ ਵਿੱਚ ਜ਼ਰੂਰ ਰਾਏ ਦਿਓ।
ਮੇਰੇ ਘਰ ਦਾ ਆਪਣੇ ਦਾ ਘਰ।
ਕੋਈ ਗੱਲ ਨਹੀਂ, ਦੇਖ ਲੈਂਦੇ।
ਆਹ ਪਾਣੀ ਪੀ ਕੇ ਦੇਖੋ ਬੱਗਾ ਸਾਹਿਬ।
ਉਹ ਦੇਖ ਲਿਆ ਬੜੇ ਚੱਲ ਲੈ ਕੇ
ਬੱਗਾ ਸਾਹਿਬ, ਤੁਸੀਂ ਪਾਣੀ ਪੀ ਕੇ ਦੇਖੋ ਨਾ, ਇਹ ਪਾਣੀ ਪੀ ਕੇ ਦੇਖੋ। ਇਹ ਮੇਰੇ ਘਰ ਦਾ ਸਪੈਸ਼ਲ ਪਾਣੀ ਆ ਜਿਹੜਾ ਮੈਂ ਲੈ ਕੇ ਆਇਆ ਹੈਗਾ। ਇਹਦੇ ਵਿੱਚ ਇੰਨਾ ਗੰਦਾ ਹੈਗਾ ਕਿ ਜਾਣ ਬੁੱਝ ਕੇ ਮੇਰੇ ਨਾਲ ਏਦਾਂ ਕੀਤਾ ਜਾ ਰਿਹਾ ਹੈਗਾ।
ਕਰਾ ਲੈਂਦੇ, ਚੈੱਕ ਕਰਾ ਲੈਂਦੇ, ਕਰਾ ਲੈਂਦੇ,
ਪਾਣੀ ਹੁਣ ਦੇਖੋ, ਅਸੀਂ ਆਹ ਦੇਖੋ ਵਿੱਚੋਂ ਪਾਣੀ ਦੇ ਹਾਲਾਤ, ਆਹ ਦੇਖੋ ਵਿੱਚੋਂ ਪਾਣੀ ਦੇ ਹਾਲਾਤ ਦੇਖੋ ਬੱਗਾ ਸਾਹਿਬ।
ਚੈੱਕ ਕਰਾ ਲੈਂਦੇ ਆ, ਕਰਾ ਲੈਂਦੇ, ਚੈੱਕ ਕਰਾ ਲੈਂਦੇ। ਕਿਉਂ ਡਰਾਮਾ ਕਰ ਰਹੇ ਆ?
ਮੇਰੇ ਮੇਰੇ ਘਰੇ ਦੇਖਣਾ ਤੁਸੀਂ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਕਰਾ ਲੈਂਦਾ ਚੈੱਕ। ਐਵੇਂ ਡਰਾਮੇ ਕਰੀ ਜਾਂਦਾ। ਇਹਦੀ ਵੀਡੀਓ ਬਣਾ ਦੇ ਬਸ, ਵੀਡੀਓ ਬਣਾਣੀ ਇਹਨੇ, ਹੋਰ ਕੁਝ ਨਹੀਂ ਹੈਗਾ।
ਕੋਈ ਨਹੀਂ, ਕੋਈ ਨਹੀਂ।
ਮੇਰੀ ਮਾਂ ਹਾਰਟ ਦੀ ਪੇਸ਼ੈਂਟ ਆ, ਪੈਰਾਲਾਈਸਿਸ ਅਟੈਕ ਆ, ਪੰਦਰਾਂ ਦਿਨ ਹੋ ਗਏ। ਤਿੰਨ ਦਿਨ ਮੈਂ ਐਕਸੀਅਨ ਨੂੰ ਫੋਨ ਕਰਦਾ ਪਿਆ ਹੈਗਾ।
ਆਰਾਮ ਨਾਲ ਗੱਲ ਤਾਂ ਕਰ ਲੈ, ਹੀਰੋ ਕੋ ਬਣੀ ਜਾਂਦਾ।
ਇਹ ਜਾਣ ਕੇ ਕਿਉਂ ਕੀਤਾ ਜਾਂਦਾ ਵੇਂਦਾ ਪਾਣੀ?
ਆਰਾਮ ਨਾਲ ਤਾਂ ਗੱਲ ਕਰ ਲੈ ਫਿਰ।
ਇਹਦੇ ਨਾਲ ਦੇ ਪਾਣੀ ਮੇਰੇ ਕੋਲ ਹੋਰ ਸੈਂਪਲ ਪਏ ਨੇ ਬੱਗਾ ਸਾਹਿਬ,
ਇੱਕ ਮਿੰਟ
ਮੈਂ ਸਵੇਰੇ ਆ ਜਾਊਂਗਾ ਤੇਰੇ ਕੋਲ, ਮੈਂ ਤੇਰੇ ਕੋਲ ਸਵੇਰੇ ਘਰੇ ਆ ਜਾਊਂਗਾ,
ਮੈਂ ਬੋਤਲਾਂ ਹੋਰ ਰੱਖੀਆਂ ਹੋਈਆਂ ਨੇ। ਇਹ ਪਾਣੀ ਦੀਆਂ ਸੈਂਪਲ ਦੀਆਂ ਬੋਤਲਾਂ ਮੈਂ ਹੋਰ ਰੱਖੀਆਂ ਹੋਈਆਂ ਨੇ।
ਮੈਂ ਤੇਰੇ ਕੋਲ ਘਰੇ ਆ ਜਾਊਂਗਾ।
ਇਹ ਇਹ ਦੇਖ ਲਓ, ਇਹ ਜਿੱਥੇ ਸਫਾਈ ਅਭਿਆਨ ਚਲਾ ਰਹੇ ਹੋ ਉਸ ਜਗ੍ਹਾ ਤੇ ਦੇਖ ਲਓ, ਅਸੀਂ ਗੰਦਾ ਪਾਣੀ ਪੀ ਰਹੇ ਹਾਂ। ਮੇਰੀ ਮਾਂ, ਮੇਰੇ ਬੱਚੇ, ਮੇਰੀਆਂ ਭੈਣਾਂ ਗੰਦਾ ਪਾਣੀ ਪੀ ਰਹੀਆਂ ਨੇ ਅੱਜ।
ਬਦਤਮੀਜ਼ ਇਨਸਾਨ ਹੈ।
ਅਸੀਂ ਪਾਣੀ ਨਹਾਉਂਦੇ ਆ, ਆਹ ਪਾਣੀ ਨਾਲ ਅਸੀਂ ਪਾਣੀ ਪੀਂਦੇ ਆ।
ਮੈਨੂੰ ਆਪਣਾ ਨੰਬਰ ਦਿਓ।
ਮੈਂ ਇਹ ਬੋਤਲ ਇੱਕ ਮੇਰੇ ਘਰ ਹੋਰ ਪਈ ਆ, ਬੱਗਾ ਸਾਹਿਬ ਨੇ ਬੋਤਲ ਰੱਖ ਲਈ, ਕੋਈ ਗੱਲ ਨਹੀਂ, ਮੈਂ ਦੂਜੀ ਬੋਤਲ ਐਸਐਮ ਮੇਅਰ ਸਾਹਿਬ ਦੇ ਲੈ ਕੇ ਜਾ ਰਿਹਾ।
ਤੁਸੀਂ ਮੈਨੂੰ ਨੰਬਰ ਦਿਓ ਆਪਣਾ, ਮੈਂ ਕਰਾਉਣਾ ਨੰਬਰ ਦਵੋ ਤੁਸੀਂ, ਨੰਬਰ ਦਵੋ।
ਪਚਾਨਵੇਂ ਛੇ ਸੌ ਪਚਾਨਵੇਂ।